ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਨਸ਼ੇ ਤੇ ਠੱਲ ਪਾਉਣ ਦੇ ਲਈ ਬਠਿੰਡਾ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਐਸਐਚਓ ਨਈਆਂਵਾਲਾ ਜਸਵਿੰਦਰ ਕੌਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਏਐਸਆਈ ਜਿਨ੍ਹਾਂ ਵੱਲੋਂ ਦੌਰਾਨੇ ਗਸ਼ਤ ਇੱਕ ਵਿਅਕਤੀ ਜਿਸ ਦੇ ਕੋਲੋਂ 9 ਕਿਲੋ ਗਾਂਜਾ ਜਿਹੜਾ ਬਰਾਮਦ ਕੀਤਾ ਗਿਆ, ਤਾਂ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਕਿ ਜਿਹੜਾ ਵਿਅਕਤੀ ਹੈ ਇਹ ਬਿਹਾਰ ਦਾ ਰਹਿਣ ਵਾਲਾ ਤੇ ਉੱਥੋਂ ਹੀ ਜਿਹੜਾ ਇਹ ਗਾਂਜਾ ਲੈ ਕੇ ਆਇਆ ਸੀ, ਇੱਥੇ ਇਸ ਦੇ ਵੱਲੋਂ ਸਪਲਾਈ ਕੀਤੀ ਜਾਂਦੀ ਸੀ। ਹਾਲਾਂਕਿ ਹੁਣ ਕਿਸ ਨੂੰ ਸਪਲਾਈ ਕੀਤੀ ਜਾਂਦੀ ਸੀ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਿਹਾ, ਇਸ ਬਾਰੇ ਜਿਹੜੀ ਪੁੱਛਗਿੱਛ ਹੈ ਉਹ ਕੀਤੀ ਜਾਣੀ ਹੈ। ਤੇ ਇਸ ਬਾਬਤ ਕਿਹਾ ਜਾ ਰਿਹਾ ਕਿ ਅਗਲੀ ਕਾਰਵਾਈ ਜਿਹੜੀ ਉਹ ਪੁਲਿਸ ਦੇ ਵੱਲੋਂ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਹਾਂਜੀ, ਕੀ ਨਾਮ ਹੈ ਜੀ? ਕਿਹੜਾ ਥਾਣਾ ਹੈ?
ਮੈਂ ਇੰਸਪੈਕਟਰ ਜਸਵਿੰਦਰ ਕੌਰ ਜੀ, ਐਸਐਚਓ ਥਾਣਾ ਨਈਆਂ ਵਾਲਾ ਬਠਿੰਡਾ।
ਇੱਕ ਤੁਸੀਂ ਜਿਹੜਾ ਗਾਂਜੇ ਵਾਲਾ ਵਿਅਕਤੀ ਫੜਿਆ, ਕੀ ਮਾਮਲਾ ਹੈ?
ਇਹ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਨੂੰ ਠੱਲ ਪਾਉਣ ਵਾਸਤੇ ਜੋ ਅਸੀਂ ਮੁਹਿੰਮ ਚਲਾਈ ਹੈ ਜੀ, ਉਹਦੇ ਸੰਬੰਧ ਦੇ ਵਿੱਚ ਸਾਡੇ ਐਸਆਈ ਲਖਵਿੰਦਰ ਸਿੰਘ ਦੌਰਾਨੇ ਗਸ਼ਤ ਉਹਨਾਂ ਨੇ ਇੱਕ ਵਿਅਕਤੀ ਗੁਰਚਰਨ ਸਿੰਘ ਤੋਂ 9 ਕਿਲੋ ਗਾਂਜਾ ਫੜਿਆ ਜੀ।
ਉਹ ਕਿੱਥੋਂ ਲੈ ਕੇ ਆਇਆ?
ਇਹ ਬਿਹਾਰ ਦਾ ਰਹਿਣ ਵਾਲਾ ਜੀ, ਉਧਰੋਂ ਹੀ ਕਿਤੇ ਗਿਆ ਸੀ, ਉਧਰੋਂ ਲੈ ਕੇ ਆਇਆ ਜੀ ਇਹ। ਅਜੇ ਬਾਕੀ ਅਸੀਂ ਇਹ ਤੇ ਮੁਕੱਦਮਾ ਦਰਜ ਕਰਤਾ ਜੀ 181 ਨੰਬਰ 26/12/24 ਨੂੰ ਜੀ। ਤੇ ਇਹਦੇ ਸੰਬੰਧ ਦੇ ਵਿੱਚ ਅੱਗੇ ਅਸੀਂ ਇਹ ਤੋਂ ਪੁੱਛ ਪੜਤਾਲ ਹੋਰ ਬਾਕੀ ਕਰ ਰਹੇ ਹਾਂ।
ਤੇ ਹੋਰ ਵੀ ਮਾਮਲਾ ਦਰਜ ਹੈ ਜੀ?
ਇਹ ਹਜੇ ਦੌਰਾਨੇ ਅਸੀਂ ਪੁੱਛਗਿੱਛ ਤੇ ਰਿਮਾਂਡ ਲੈ ਕੇ ਫਿਰ ਇਹਦੇ ਬਾਕੀ ਅਗਲੀ ਤਫਤੀਸ਼ ਮੁਕੰਮਲ ਕਰ
ਅਜੇ ਪਤਾ ਲੱਗਿਆ ਕੁਛ ਕਿ ਕਿੱਥੇ ਲੈ ਕੇ ਆਇਆ ਜਾਂ ਇਹਨੇ ਕਿੱਥੇ ਦੇਣਾ ਸੀ ਅੱਗੇ?
ਹਾਂ, ਫਿਲਹਾਲ ਇਹ ਲੈ ਕੇ ਆਇਆ ਸੀ ਜੀ ਆਪਣੇ ਬਿਹਾਰ ਉਧਰਲੀ ਸਾਈਡ ਤੇ ਗਿਆ ਸੀਗਾ, ਉਧਰੋਂ ਲੈ ਕੇ ਆਇਆ ਸੀ। ਬਾਕੀ ਇੱਥੇ ਲੋਕਾਂ ਨੂੰ ਥੋੜਾ ਥੋੜਾ ਕਰਕੇ ਇਹੀ ਵੇਚ ਰਿਹਾ।